ਨਾਲ ਦੀ ਨਾਲ ਤੁਹਾਨੂੰ ਮੈਂ, ਚਲੋ ਆਪਾਂ
ਇਹਨਾਂ ਨੂੰ ਆਪ ਸੁਧਾਰ ਲਾ, ਮੈਨੂੰ ਨਾ ਸੁਧਾਰਨਾ ਪਵੇ।
ਆਪਣੇ ਲਈ ਲਿੱਦ ਉੱਠੀ ਨਹੀਂ ਹੋਣੀ ਅਜੇ।
ਉਹ ਤਾਂ ਲਿੱਦਪ੍ਰੀਤ ਉੱਥੇ ਹੀ ਪਿਆ ਹੋਊਗਾ।
ਸਤਿ ਸ੍ਰੀ ਅਕਾਲ ਭੈਣ ਜੀ, ਠੀਕ ਠਾਕ ਜੇ ਭੈਣ ਜੀ? ਠੀਕ ਠਾਕ ਹੈ?
ਉਹ ਨਰਸ ਕਹਿੰਦੀ, ਇੱਥੇ ਤੁਹਾਡੇ ਕੀ ਲੱਗਦੇ ਆ? ਮੈਂ, ਮੇਰਾ ਤਾਂ ਸਭ ਕੁਝ ਹੀ ਇਹ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਬਾ ਜੀ ਦੇ ਮਿਹਰ ਨਾਲ ਮੋਟੇ ਦੇ ਮਦਰ ਇਨ ਲਾਅ, ਮਤਲਬ ਕਿ ਮਾਸੀ ਜੀ, ਬੜੇ ਵਧੀਆ ਰਿਕਵਰ ਹੋ ਚੁੱਕੇ ਨੇ, ਹੁਣ ਠੀਕ ਨੇ। ਤੇ ਪਹਿਲੀ ਵਾਰੀ ਕੁਝ ਇਦਾਂ ਦਾ ਹੋਇਆ ਜੋ ਤੁਹਾਨੂੰ ਮੋਟੇ ਨਾਲ ਜਾ ਕੇ ਉੱਥੇ ਮੈਂ ਦੱਸਦਾ ਹਸਪੀਟਲ 'ਚ। ਇਹ ਚਾਂਸ ਬਹੁਤ ਘੱਟ ਹੁੰਦੇ ਆ ਕਿ ਜੋ ਮੋਟੇ ਨਾਲ ਹੋਇਆ, ਕਦੇ ਹੋ ਹੀ ਨਹੀਂ ਸਕਦਾ। ਬੜਾ ਚੰਗਾ ਵੀ ਚਾਂਸ ਆ ਤੇ ਪਰ ਇਹ ਇਸ ਚੀਜ਼ ਦੇ ਨਾਲ ਹਸਪੀਟਲ 'ਚ ਬੰਦੇ ਦੀ ਦਿਲ ਜਿਹਾ ਹੋਰ ਆ ਜਾਂਦਾ ਕਿ ਬੰਦਾ ਠੀਕ ਆ, ਇੱਥੇ ਨਹੀਂ ਧੋਖਾਧੜੀ ਹੁੰਦੀ। ਕੁਝ ਚੀਜ਼ ਦੱਸਾਂਗੇ। ਹਾਂਜੀ, ਚੱਲੀਏ ਮੈਡਮ, ਤੁਸੀਂ ਲੇਟ ਕਰਾਤਾ, ਤੁਹਾਨੂੰ 6 ਵਜੇ ਤੁਰਨ
ਮੈਂ ਲੇਟ ਨਹੀਂ ਕਰਾਇਆ, ਮੈਂ 6 ਵਜੇ ਦੀ ਕੰਮ ਕਰਕੇ ਬੈਠੀ ਆ। ਮੈਂ ਲੇਟ ਨਹੀਂ ਕਰਾਇਆ, ਲੇਟ ਤੂੰ ਕਰਾਇਆ। ਤੇਰੇ ਹੀ ਔਂਤਰੇ ਪਰਨੇ ਸੂਤ ਨਹੀਂ ਆਉਂਦੇ, ਕਿਤੇ ਮੈਨੂੰ ਆਹ ਨਹੀਂ ਪਸੰਦ, ਕਿਤੇ ਮੈਂ ਆਹ 3600 ਪਰਨੇ ਕੱਢ ਕੇ ਬਾਹਰ ਰੱਖੇ।
ਇਹ ਸਭ ਝੂਠੀਆਂ
ਇੱਕ ਤਾਂ ਰੋਜ਼ ਨੇਰੀ ਆ ਜਾਂਦੀ, ਨੇਰੀ ਬੜਾ ਤੰਗ ਕਰਦੀ ਆ।
ਅੱਜ ਦੇ ਟਾਈਮ ਮੈਂ ਦੱਸਦਾ ਮੌਸਮ ਕਿਵੇਂ ਦਾ ਹੋਇਆ ਪਿਆ। ਜਿਹੜੀਆਂ ਔਰਤਾਂ ਇਹ ਇੰਨੀ ਟੈਨਸ਼ਨਾਂ 'ਚ ਆ, ਜੇ ਤਾਂ ਸਫਾਈ ਕਰਦੀਆਂ ਤੇ ਹਨੇਰੀ ਆ ਜਾਂਦੀ, ਤੇ ਜੇ ਨਹੀਂ ਸਫਾਈ ਕਰਦੀਆਂ ਤੇ ਰਿਸ਼ਤੇਦਾਰ ਆ ਜਾਂਦੇ।
ਹਾਂ।
ਇਹ ਵਿਚਾਰੀਆਂ ਕਨਫਿਊਜ਼ ਆ। ਤੇ ਕਿਹੜੀਆਂ ਕਿਹੜੀਆਂ ਲੇਡੀਜ਼ ਇਦਾਂ ਕਨਫਿਊਜ਼ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ ਵੀਰੇ, ਅਸੀਂ ਵੀ ਕਨਫਿਊਜ਼ ਆ ਇਦਾਂ।
ਸਾਡੇ ਨਾਲ ਤਾਂ ਮਾੜੀ ਹੁੰਦੀ, ਜਦੋਂ ਅਸੀਂ ਸਾਫ਼ ਕਰਕੇ ਰੱਖਦੇ ਉਦੋਂ ਕੋਈ ਨਹੀਂ ਆਉਂਦਾ, ਜਦੋਂ ਸਾਡੇ ਖਲਾਰਾ ਪੈਂਦਾ ਉਦੋਂ ਸਾਰੇ ਤੁਰੇ ਆਉਂਦੇ।
ਹਾਂ, ਸਾਰਿਆਂ ਨਾਲ ਇਦਾਂ ਹੁੰਦਾ, ਆਪਾਂ ਇਕੱਲੇ ਨਹੀਂ ਹੈਗੇ ਗੇ। ਬਾਕੀ ਆਪਣੀ ਗੱਡੀ ਸਾਫ਼ ਹੋ ਚੁੱਕੀ ਆ ਤੇ ਓਕੇ ਆ ਜੀ ਰਾਜੂ ਜੀ।
ਕੱਲ ਚੰਗੀ ਮੀਟਿੰਗ ਲਾਈ ਸੀ ਦੋਨਾਂ ਜਣਿਆਂ।
ਓਕੇ ਜੀ। ਹਾਂ, ਮੀਟਿੰਗ ਇਹਨਾਂ ਨੇ
ਦੋਵਾਂ ਦੀ ਬਹੁਤ ਜ਼ਿਆਦਾ ਲੱਗੀ ਆ, ਥੋੜੀ ਨਹੀਂ।
ਸੋ ਆਪਾਂ
ਇੱਕ ਚਬੱਚੇ ਤੇ ਪਾਣੀ ਤੋਂ ਗਿਆ।
ਹਾਂ, ਸੋ ਬਾਕੀ ਚੀਜ਼ਾਂ ਆਪਾਂ ਨਾਲ ਦੀ ਨਾਲ ਤੁਹਾਨੂੰ ਮੈਂ, ਚਲੋ ਆਪਾਂ
ਇਹਨਾਂ ਨੂੰ ਆਪ ਸੁਧਾਰ ਲਾ, ਮੈਨੂੰ ਨਾ ਸੁਧਾਰਨਾ ਪਵੇ। ਤੂੰ ਸੁਧਾਰ ਇਹਨਾਂ ਨੂੰ।
ਤੂੰ ਨਹੀਂ ਸੁਧਾਰ, ਤੂੰ ਤਾਂ ਮੰਮੀ ਲੜਾਏ ਹੋਣੇ 200%।
ਮੈਂ ਕੀ ਲੜਾਏ ਆ? ਮੈਂ ਚਬੱਚੇ ਤੇ ਪਾਣੀ ਕਹਿ ਕੇ ਆਈ ਆ।
ਪਰ ਬੇਫਾਲਤੂ।
ਪੀ ਜਾਣ ਇੱਕ ਦੂਜੇ ਨੂੰ ਭਲਾ ਮਾਰਦੇ ਨੇ, ਇੱਥੇ ਬੈਠੀ ਚਾਹ ਪੀ ਜਾਣ ਨਾਲ ਹੱਸੀ। ਮੈਂ ਕਿਹਾ ਤੈਨੂੰ ਬੜਾ ਜੋਕ ਸੁਧਨੇ, ਉਹ ਭਲਾ ਇੱਕ ਦੂਜੇ ਦਾ ਸਿਰ।
ਲੈ, ਮੈਂ ਹੱਸੀ ਵੀ ਹੈਗੀ ਸੀ, ਮੈਂ ਕੋਈ ਕਿਹਾ ਸੀ ਉਹਨਾਂ ਨੂੰ?
ਸਹੁੰ ਖਾਇਆ ਨਹੀਂ ਹੱਸੀ।
ਨਹੀਂ ਹੱਸੀ।
ਜਾ ਨਹੀਂ ਮੰਮੀ।
ਝੂਠ ਤਾਂ ਮਿੰਟ ਚ ਪੈਰ ਦੇ ਨਾਲ ਬੰਨਿਆ ਹੋਇਆ ਕਰਕੇ ਅੱਗੇ ਕਰ ਦਿੰਦੀ ਝੂਠ ਨੂੰ।
ਹੱਸੀ ਇੱਕ ਤਾਂ।
ਕਿੱਥੇ ਝੂਠ ਨੂੰ ਕਰ? ਅੱਛਾ, ਮੈਂ ਝੂਠ ਨੂੰ ਕਰ ਦਿੰਦੀ, ਤੁਸੀਂ ਤਾਂ ਕਰਦੇ ਹੀ ਨਹੀਂ।
ਹਾਂ, ਬੇਫਾਲਤੂ ਗੱਲ। ਰਾਤੀ ਨੂੰ ਮੈਂ ਕਿਹਾ ਨਾ ਵੇਖ ਪੰਜਾਬ ਦਾ ਮੈਚ ਨਾ ਵੇਖ, ਜਦੋਂ ਖੋਲਿਆ ਕਰੋ ਉਦੋਂ ਵੀ ਟੁੱਟ ਜਾ ਕਰੇ। ਸਾਰੇ ਇੰਨੇ ਹਰਾਏ ਆ।
ਮੈਂ ਢਾਤੀਆਂ ਵਿਕਟਾਂ ਉਹਨਾਂ।
ਇੰਨੇ ਹਰਾਏ ਆ, ਨੀਂਦ ਨਹੀਂ ਆਈ।
ਉਹਨਾਂ ਦੀ ਤਾਂ ਆਪਦੀ ਨੀਤ ਨਹੀਂ ਸੀ ਖੇਡਣ ਦੀ।
ਨਹੀਂ, ਵਧੀਆ ਖੇਡੇ, ਪੂਰਾ ਜ਼ੋਰ ਲਾ।
ਪੰਜ ਛੇ ਬੋਲਾਂ ਤੇ ਹਾਰੇ ਆ।
ਪੰਜ ਛੇ ਰੰਨਾਂ ਤੇ ਹਾਰੇ ਆ, ਇਹਨੂੰ ਆਪ ਇਹਨੇ ਵੇਖ ਵੇਖ ਹਰਾਤੇ। ਬੜਾ ਵਧੀਆ ਕੀਤਾ ਪੰਜਾਬ, ਸਿਰਾ ਸੀ ਟੀਮ।
ਮੈਂ ਉਹਨਾਂ ਦੀ ਵਿਕਟ ਢਾ ਆਉਂਦੀ ਸੀ।
ਹੋਰ ਸਿਰਾ ਟੀਮ ਸੀ, ਸਿਰਾ ਐਂਡ ਗੱਲਬਾਤ ਹੋ ਗਈ।
ਜਾਂਦੀ ਸੀ ਲੰਮੀ ਪਈ ਪਈ ਮੈਂ ਉੱਤੇ।
ਰੱਬ ਨਾ ਕਰੇ ਜੇ ਮੰਮੀ ਵਰਗੀ ਤੈਨੂੰ ਸੱਸ ਵੀ ਮਿਲ ਜੇ।
ਬਸ ਪਾਰ ਲੰਘ ਗਏ ਫਿਰ ਆਪਾਂ।
ਤੂੰ ਤਾਂ ਬਸ
ਲੰਘ ਗਏ ਆ, ਲੰਘ ਗਏ ਪਾਰ ਆਪਾਂ।
ਮੈਂ ਹੀ ਇੱਥੋਂ ਤੱਕ ਤੈਨੂੰ ਲੈ ਆਈ ਸਾਰਾ ਕੁਝ ਕਰਕੇ।
ਤੂੰ ਕਿਹੜਾ ਮੈਨੂੰ ਹੱਥ ਫੜ ਕੇ ਲੈ ਕੇ ਆਈ ਆ? ਆਪੇ ਆਇਆ ਮੈਂ।
ਆਪੇ ਆਇਆ।
ਸੋ ਚੱਲਦੇ ਆਪਾਂ, ਬਾਕੀ ਟਾਕ ਟੂ ਲੇਟਰ। ਬਾਕੀ ਆਪਾਂ ਮੋਟੇ ਕੇ ਘਰੇ ਉਹਦੇ ਇਨ ਲਾਸ ਦੇ ਘਰੇ ਜਾ ਕੇ। ਓ ਮਾਈ ਗॉड, ਮੇਰੀ ਅੰਗਰੇਜ਼ੀ।
ਤੇ ਜੇ ਨਹੀਂ ਬੋਲਣੀ ਆਉਂਦੀ ਤਾਂ ਨਾ ਹੀ ਬੋਲੇ, ਸਿੱਧਾ ਹੀ ਕਹੇ ਵੀ ਮੋਟੇ ਦੇ ਸਹੁਰਿਆਂ ਦੇ ਘਰੇ ਚੱਲੇ।
ਇਨ ਲਾਸ ਹੀ ਹੁੰਦੇ ਆ। ਦੱਸੀ ਮੰਮੀ ਨੂੰ।
ਕੀ ਲਾਸ ਲੂਸ ਕਰੀ ਜਾਂਦਾ ਵਾ, ਜੇ ਤੂੰ ਸਿੱਧਾ ਹੀ ਕਹਦੇ ਵੀ ਮੋਟੇ ਦੇ ਸਹੁਰਿਆਂ ਦੇ ਘਰੇ
ਪੜ੍ਹੀ ਹੁੰਦੀ ਤੇ ਤੈਨੂੰ ਪਤਾ ਹੁੰਦਾ, ਉਦੋਂ ਨਹੀਂ ਪੜ੍ਹੀ ਸਕੂਲ ਦੇ ਤੇ ਪਿੱਛੋਂ ਦੀ ਲੰਘਦੀ ਰਹੀ ਜੇ। ਚੂਰੀਆਂ ਖਾਣੀਆਂ ਸਕੂਲ 'ਚ ਚੋਰੀ।
ਮੈਂ ਤਾਂ ਪਿੱਛੋਂ ਦੀ ਲੰਘਦੀ ਰਹੀ ਤੇ ਤੁਸੀਂ ਕਿਹੜਾ ਅੱਗੋਂ ਦੀ ਲੰਘ ਕੇ ਤੇ ਗਾਂਹ ਉੱਥੇ ਮਰ ਕੇ ਐਮਏ ਪਾਸ ਕਰ ਲਈ ਆ।
ਸਤਿ ਸ੍ਰੀ ਅਕਾਲ ਜੀ। ਚਲੋ ਬਾਕੀ ਗੱਲਾਂ ਆਪਾਂ ਉੱਥੇ ਕਰਦੇ ਹਾਂ ਜੀ। ਚਲੋ ਠੀਕ ਹੈ ਜੀ। ਲਓ ਜੀ, ਮੋਟੇ ਦੇ ਸਹੁਰੇ ਇਨ ਲਾਸ ਪਹੁੰਚ ਚੁੱਕੇ। ਕਿੱਥੇ ਪਹੁੰਚ ਗਏ ਆ?
ਮੋਟੇ ਦੇ ਸਹੁਰਿਆਂ ਦੇ।
ਇਨ ਲਾਸ ਕਹਿ।
ਇਨ ਲਾਸ।
ਇਨ ਲਾਸ ਪਹੁੰਚ ਚੁੱਕੇ ਆ ਤੇ ਬਸ ਹੁਣ ਆਪਾਂ ਕਿਹਦਾ?
ਉਹਦੀ ਮਦਰ ਐਂਡ ਲਾਅ ਦਾ ਪਤਾ ਲੈਣ। ਮਦਰ ਐਂਡ ਲਾਅ the.
Mother and law the, mother and law the, mother in law the.
Mother in law ਨਾ।
ਐਡੀ ਮਾੜੀ ਅੰਗਰੇਜ਼ੀ ਮੰਮੀ ਤੇਰੀ ਆ ਥੂ। ਸੋ ਮੋਟੇ ਦੇ ਸਹੁਰਿਆਂ ਦੇ ਇੱਕ ਘਰ ਆ ਚੁੱਕੇ।
ਅੰਗਰੇਜ਼ੀ ਇਹੋ ਜਿਹੀ ਬੋਲਣੀ ਚਾਹੀਦੀ ਆ।
ਤੁਹਾਨੂੰ ਬਾਕੀ ਤਾਂ ਪਤਾ ਹੀ ਆ ਪੁਰਾਣੇ ਵਿਊਵਰਸ ਨੂੰ, ਜੇ ਕੋਈ ਨਵਾਂ ਵੇਖਣ ਲੱਗਾ ਵੀਰ ਉਹ ਜ਼ਰੂਰ ਵੇਖੇ।
ਹਾਂ।
ਕਿਤੇ ਲੰਘਦਾ ਆਉਂਦਾ।
ਅੰਗਰੇਜ਼ੀ ਇਹੋ ਜਿਹੀ ਬੋਲਣੀ ਚਾਹੀਦੀ।
ਓ ਮਾਈ ਗॉड, ਓ ਮਾਈ ਗॉड।
ਉਹ ਜੰਗਾ ਦੇ ਅੱਗੇ ਖੜਾ।
ਯੰਗਾ ਅੱਗੇ ਖੜਾ।
ਹੈਂ?
ਨਹੀਂ, ਲੰਘ ਜਾਣੀ ਆਪਣੀ ਗੱਡੀ ਤਾਂ।
ਬੂਹਾ ਵੀ ਨਹੀਂ ਖੋਲਿਆ। ਉਧਰੋਂ ਠਾਹ ਨਾ ਤਾਰਦੀ।
ਉਹ ਨਹੀਂ ਤਾਰਦਾ ਠਾਂ।
ਉੱਤਰ ਜਾਣੀ ਇਧਰੋਂ ਠਾਹ।
ਉਹ ਕਿਤੇ ਠਾਂ, ਡਰਾਈਵਰੀ ਕੀਤੀ ਆ ਸਾਰੀ ਉਮਰ, ਆਹੀ ਕੁਛ ਕੀਤਾ।
ਹਾਂ, ਕੀਤਾ ਇਹੋ ਕੁਛ ਹੀ।
ਲੰਘ ਗਈ ਕਿ ਨਹੀਂ? ਅੱਜ ਜਾਂਦੀ ਆ।
ਮਾਰ ਹਾਰਨ।
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ, ਇੰਨੀ ਬੇਇੱਜ਼ਤੀ।
ਨਾ ਮੋਟੇ ਨੇ ਤੇਰਾ ਫੋਨ ਚੱਕਿਆ ਵੇਖ ਇਨ ਲਾਸ ਦੇ ਆਉਂਦਾ ਕਿੰਨਾ ਚਾਅ, ਖੁਸ਼ੀ ਦੇਖੋ ਇਹਦੇ ਚਿਹਰੇ ਤੇ ਆ, ਕਹਿੰਦੇ ਹੱਸਦੀ ਨਹੀਂ।
ਤੇ ਨਾ ਹਰਮਨ ਨੇ ਚੱਕਿਆ। ਖੁਸ਼ੀ ਕਾਹਦੀ ਵੀ ਦੋਵਾਂ ਜੀਆਂ ਨੇ ਫੋਨ ਨਹੀਂ ਚੱਕਿਆ ਗਾ, ਇੰਨੀ ਵੀ ਸ਼ਰਮ ਨਹੀਂ ਖਾਧੀ ਇਹਨਾਂ ਨੇ ਵੀ ਅਸੀਂ ਸ਼ਰਮ ਖਾ ਲਈਏ ਵੀ ਅਸੀਂ ਬੂਹਾ ਖੋਲ ਲਈਏ ਦਬਾ ਦਬ। ਮੈਂ ਤਾਂ ਕਿਹੜੇ ਵੇਲੇ ਦਾ ਫੋਨ ਕੀਤਾ ਵੀ ਅਸੀਂ ਉੱਥੇ ਆ ਗਏ।
ਹਰਮਨ ਨੇ ਖੋਲਿਆ ਮੈਨੂੰ ਲੱਗਦਾ ਬੂਹਾ ਨਾ।
ਹਰਮਨ ਹੀ ਆਈ ਅੱਗੋਂ।
ਹਾਂ, ਉਹ ਤਾਂ ਆਪਣੇ ਲਈ ਤਾਂ ਉੱਠੀ ਨਹੀਂ ਹੋਣੀ ਅਜੇ।
ਉਹ ਤਾਂ ਲਿੱਦਪ੍ਰੀਤ ਉੱਥੇ ਹੀ ਪਿਆ ਹੋਊਗਾ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ।
ਜਿਹਨੇ ਫੋਨ ਵੀ ਨਹੀਂ ਚੱਕਿਆ। ਹੈਂ?
ਮੋਟਾ ਸੋਮ ਆ ਚੁੱਕੇ ਆ।
ਆਹੋ।
ਇੱਧਰ ਮੀਂਹ ਮੂੰਹ ਪਿਆ, ਘੱਟ ਪਿਆ ਲੱਗਦਾ ਹਨਾ। ਉਹ ਇਹਨਾਂ ਦਾ ਸੁਲਤਾਨ, ਸੁਲਤਾਨ, ਸੁਲਤਾਨ।
ਇਹ ਪੱਕਾ ਥਾਂ ਹੈ।
ਆ ਵੀ ਸਤਿ ਸ੍ਰੀ ਅਕਾਲ।
ਕਿਹੜੇ ਵੇਲੇ ਦਾ ਆਇਆ ਸੀ ਵੀ ਅਸੀਂ ਉੱਥੇ ਆ ਗਏ।
ਚਲੋ ਜੀ। ਚਲੋ ਚਲੋ।
ਅਸੀਂ ਜਦੋਂ ਪਿੱਛੇ ਸੀ, ਅਸੀਂ ਜਦੋਂ ਫੋਨ ਕੀਤਾ।
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਵਧੀਆ ਵਧੀਆ ਜੀ। ਬਲਕਰਨ। ਸਤਿ ਸ੍ਰੀ ਅਕਾਲ ਭੈਣ ਜੀ, ਠੀਕ ਠਾਕ ਹੈ ਭੈਣ ਜੀ? ਠੀਕ ਠਾਕ ਹੈ?
ਪੁੱਤ ਆ ਗਿਆ।
ਆ ਠੀਕ ਠਾਕ ਹੈ?
ਠੀਕ ਹੈ ਰਾਜੀ।
ਓਕੇ। ਹੁਣ ਤਾਂ ਰੰਗ ਗੋਰਾ ਕਰ ਆਏ ਅੰਦਰੋਂ ਤੁਸੀਂ, ਮੈਨੂੰ ਗੋਰੇ ਹੋ ਗਏ ਜੀ, ਮੈਨੂੰ ਰੰਗ ਤੁਹਾਡਾ ਗੋਰਾ ਹੋ ਗਿਆ। ਭੈਣ ਜੀ ਵੀ ਆ ਗਏ ਨੇ। ਬਹਿ ਬਹਿ, ਕੋਈ ਨੀ, ਬੈਠੋ ਇੱਥੇ, ਇੱਥੇ ਲੰਮੇ ਪੈ ਰਹੋ।
ਭੈਣ ਜੀ ਬੜੇ ਨੰਗੇ ਪੈਰੀ ਆਏ ਤੁਹਾਨੂੰ ਮਿਲਣ।
ਤੁਸੀਂ ਸੁਣਾਓ?
ਠੀਕ।
ਕਿਵੇਂ, ਠੀਕ ਹੋਣਾ?
ਠੀਕ ਹੈ।
ਚਲੋ ਮਹਾਰਾਜ ਦੀ ਕਿਰਪਾ ਨਾਲ ਠੀਕ ਹੀ ਚਾਹੀਦੇ ਆ।
ਪਰਮਾਤਮਾ ਦੀ।
ਹਾਂ।
ਸਾਰਿਆਂ ਦੀ ਰਲ ਮਿਲ ਕੇ।
ਹਾਂ, ਚਲੋ ਮਹਾਰਾਜ ਦੀ ਮਿਹਨਤ ਪੱਲੇ ਪਾਈ।
ਓਕੇ, ਜਮਾ ਓਕੇ।
ਹਾਂ, ਹੁਣ ਕਿਵੇਂ ਟਾਂਕਿਆਂ ਟੂੰਕਿਆਂ ਤੋਂ?
ਟਾਂਕਿਆਂ ਦਾ ਤੇ ਕੱਲ ਕਰਤੇ।
ਹੁਣ ਉਦੋਂ ਬਾਅਦ ਨਹੀਂ ਆਇਆ ਕੋਈ ਉਵੇਂ ਦਾ ਦੌਰਾ ਦੂਰਾ ਜਿਹਾ?
ਨਹੀਂ, ਦੌਰਾ ਨਹੀਂ।
ਜਦੋਂ ਬਿਮਾਰੀ ਲੱਭ ਗਈ ਤੇ ਫਿਰ ਇਲਾਜ ਵੀ ਤਾਂ ਹੋ ਹੀ ਜਾਣਾ ਸੀ। ਪਹਿਲਾਂ ਤੇ ਇਹ ਆ ਨਾ, ਬਿਮਾਰੀ ਨਹੀਂ ਨਾ ਲੱਭਦੀ ਸੀ।
ਕੰਮ ਛੱਡ ਜਾਂਦੀ ਸੀ।
ਹਾਂ, ਜਦੋਂ ਬਿਮਾਰੀ ਨਹੀਂ ਲੱਭੀ।
ਕੀ ਹਾਲ ਚਾਲ ਹੈ?
ਲਿਆ ਹੈ ਮਾਂ ਨੂੰ ਬਚਾ ਲਿਆ ਮੇਰਾ ਪੁੱਤ, ਮਾਂ ਵੱਡੀ।
ਮਹਾਰਾਜ ਬਚਾਉਣ ਵਾਲਾ ਵਾ, ਆਪਾਂ ਕੌਣ?
ਮੋਟਾ ਕਿੱਥੇ ਆ? ਇੱਥੇ ਅਬਲ ਕਰਨ। ਉਹ ਭਰਾਵਾ, ਆਪਾਂ ਜਾਣਾ, ਓ ਜਾਣਾ, ਘੰਟਾ ਗਿਆ ਸਾਡੇ ਕੋਲੇ।
ਕਿੱਥੇ ਜਾਣਾ ਤੁਸੀਂ?
ਐਡਾ ਢਿੱਡੋਂ ਲਕੋਣ, ਢਿੱਡ ਲਕੋਇਆ ਇਹਨੇ ਵੇਖੋ। ਜਾਣਾ ਨਹੀਂ ਉੱਥੇ ਦਿੱਲੀ?
ਕਦੋਂ ਜਾਣਾ?
ਜਾਣਾ। ਆਹ ਕੌਣ ਆ ਏ ਮੋਟੇ? ਆਹ ਕੌਣ ਆ?
ਮੰਮੀ ਅੰਬੜਾ ਵਾਲੀ।
ਆਹ
ਨਾਨਾ।
ਇਹ ਤੇਰਾ ਨਾਨਾ? ਆਹ ਕੌਣ ਕੌਣ ਆ?
ਇਹ ਮੰਮੀ ਪੰਚਾਇਤ ਮੈਂਬਰ ਬਣੀ ਸੀ।
ਪੰਚਾਇਤ ਮੈਂਬਰ ਬਣੀ ਸੀ? ਤੇ ਉਹ ਡੈਡੀ ਤੇਰਾ ਕਿੱਥੇ ਆ?
ਆ ਨਹੀਂ, ਆ ਵੇ ਹਰਮਨ ਨਾਲ।
ਅੱਛਾ।
ਇਹ ਪੰਚਾਇਤ ਮੈਂਬਰਾਂ ਦੀ ਹੋਣੀ।
ਮੈਂਬਰ ਆਫ ਪੰਚਾਇਤ ਹੰਬੜਾ। ਹੰਬੜਾ ਹੀ ਨਾ ਪਿੰਡੇ।
ਹਾਂ। ਉਹ ਇੱਕ ਮਾਮੇ ਦਾ ਮੁੰਡਾ, ਇੱਕ ਬਾਈ।
ਚੱਲ ਉੱਠ ਭਰਾਵਾ, ਆ ਜਾ ਮੁੜ, ਘੰਟਾ ਹੀ ਆ ਜਾਣਾ। ਇਹਨੂੰ ਮੈਂ ਹੀ ਠਾਉਣਾ ਇੱਥੇ ਵੀ ਤੇ ਉੱਥੇ ਵੀ। ਚੱਲ ਉੱਠ ਉੱਠ ਛੇਤੀ।
ਲੈਣ ਤਾਂ ਤੁਸੀਂ ਪਤਾ ਇਹ ਮੰਮੀ ਦਾ ਤੇ ਆਪ ਰੋਟੀਆਂ ਧੇੜੀ ਜਾਂਦੇ ਹੈ।
ਕੀ?
ਮੈਂ ਲੈਣ ਤਾਂ ਤੁਸੀਂ ਮੰਮੀ ਦਾ ਪਤਾ ਇਹ ਤੇ ਆਪ ਰੋਟੀਆਂ ਧੇੜੀ ਜਾਂਦੇ ਤੁਸੀਂ।
ਮੈਂ ਤੇ ਢਿੱਡ ਤੇ ਨਾਲ ਹੀ ਲੈ ਕੇ ਆਏ, ਉਹ ਥੋੜਾ ਘਰੇ ਛੱਡ ਕੇ ਆਏ ਆ।
ਢਿੱਡ ਨਾਲ ਲੈ ਗਏ।
ਭੈਣ ਜੀ ਲੰਮੇ ਪੈ ਨੇ ਅਜੇ।
ਅੱਧੇ ਵੀ ਕਰਨੀ ਆ।
ਆਹੋ, ਖਾਣੀ ਤਾਂ ਹੈਗੀ ਆ, ਢਿੱਡ ਥੋੜਾ ਰਹਿਣਾ।
ਭੈਣ ਜੀ ਦਾ ਉਦੋਂ ਦਿਲ ਹੀ ਛੱਡ ਗਏ।
ਭੈਣ ਜੀ ਦਾ ਛੱਡ ਗਏ ਸੀ ਦਿਲ ਤੇ। ਭੈਣ ਜੀ ਦਾ ਕਹਿੰਦੇ ਕਾਰਜ ਪ੍ਰਣਾਲੀ ਸਾਂਭ ਲਓ ਸਾਰੀ ਜਿਹੜੀ ਸਾਂਭਣੀ ਜੇ।
ਕਿਉਂ, ਐਡੀ ਛੇਤੀ ਥੋੜਾ ਘਰ ਦੇ।
ਕਹਿੰਦੇ ਮੈਂ ਨਹੀਂ ਹੈਗੀ ਹੁਣ, ਅੱਜ ਤੋਂ ਬਾਅਦ ਮੈਂ ਨਹੀਂ ਵੱਜਦੀ।
ਕੋਈ ਨਹੀਂ, ਦਿਲ ਵੱਡਾ ਹਰਾ ਕਰਕੇ ਕਰੀਦਾ।
ਆਹ।
ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ।
ਹੂੰ।
ਹਾਂ।
ਫਿਰ ਬਸ ਜਦੋਂ ਮਾੜਾ ਜਿਹਾ ਕੋਸ਼ਿਸ਼ ਕੀਤੀ, ਜਦੋਂ ਥੋੜੀ ਜਿਹੀ ਝੱਲ ਲਈ, ਫਿਰ ਉਹ ਤੋਂ ਬਾਅਦ ਕਹਿੰਦੀ ਲੈ ਤੁਸੀਂ ਕੌਣ ਤੇ ਮੈਂ ਕੌਣ।
ਹਸਪੀਟਲ ਦਾ ਤੁਹਾਡਾ ਐਕਸਪੀਰੀਅੰਸ ਉਹ ਸ਼ੇਅਰ ਕਰੋ।
ਹਸਪੀਟਲ ਨਹੀਂ ਠੀਕ ਸੀਗਾ ਯਾਰ, ਪਰ ਮਾਤਾ ਦੀ ਕੇਅਰ ਬਹੁਤ ਵਧੀਆ ਕੀਤੀ।
ਬਿਲਿੰਗ ਐਂਡ ਤੇ?
ਬਿਲਿੰਗ ਵਾਲਾ ਤਾਂ ਸਿਰਾ ਕਰਾਤਾ, ਡਿਸਕਾਊਂਟ ਦਿੱਤਾ 10% ਸਾਨੂੰ ਉਹਨਾਂ ਨੇ। ਉਲਟਾ ਸਾਨੂੰ 5800 ਰੁਪਿਆ ਮੋੜਿਆ ਉਹਨਾਂ ਨੇ, ਅਸੀਂ ਪੇ ਉਹਨਾਂ ਨੂੰ ਜ਼ਿਆਦਾ ਕਰਤੇ। ਬਾਅਦ ਚ ਵਿਚਾਰਿਆਂ ਨੇ ਹੋਰ 5800 ਰੁਪਿਆ ਸਾਨੂੰ ਉਹਨਾਂ ਨੇ ਵਾਪਸ ਕੀਤਾ, ਕਹਿੰਦੇ ਭਾਜੀ ਜ਼ਿਆਦਾ।
ਇੰਨੇ ਜ਼ਿਆਦਾ ਦੇ ਦਿੱਤੇ ਉਹਨਾਂ ਨੇ?
ਉਹ ਮਿੱਥ ਗਲਤ ਆ ਗਈ, ਹਸਪੀਟਲ ਖਾਂਦੇ ਆ।
ਨਹੀਂ ਵੀ ਠੀਕ ਆ, ਪਰ ਖਰਚਾ ਤਾਂ ਗੱਗੂ ਹੈਗਾ, ਪਰ ਜੇ ਮੈਂ ਵੇਖਿਆ ਜਾਵੇ ਨਾ, ਲੋਅਰ ਕਲਾਸ ਬੰਦਾ ਨਹੀਂ ਅਫੋਰਡ ਕਰ ਸਕਦਾ।
ਮਾੜਾ ਬੰਦਾ ਗੱਗੂ ਨਹੀਂ ਅਫੋਰਡ ਕਰ ਸਕਦਾ, ਬਹੁਤ ਜ਼ਿਆਦਾ ਖਰਚਾ, ਬਹੁਤ ਜ਼ਿਆਦਾ ਪੈਸੇ ਲੱਗਦੇ ਉੱਥੇ
ਖਰਚਾ ਕਰਕੇ ਬੰਦਾ ਬਚ ਜਾਵੇ ਫੇਰ ਵੀ ਬਹੁਤ ਆ।
ਹਾਂ।
ਹਾਂ, ਲੱਗਾ ਵੀ ਭੁੱਲ ਜਾਂਦੇ ਆ।
ਪਰ ਹਾਂ, ਇੰਨੀ ਗੱਲ ਆ ਵੀ ਚੱਲ ਆਪਾਂ ਨੂੰ ਤਾਂ ਚਲੋ ਉਹਨਾਂ ਨੇ ਵਧੀਆ ਡਿਸਕਾਊਂਟ ਦਿੱਤਾ ਚਲੋ, ਕਿਉਂਕਿ ਮੇਰੇ ਹਿਸਾਬ ਨਾਲ ਡੈਡੀ ਦੱਸਦਾ ਸੀ, ਡੈਡੀ ਦੇ ਕੋਈ ਸੱਜਣ ਮਿੱਤਰ ਹੀ ਆ, ਉਹਨਾਂ ਦਾ 4.5 ਲੱਖ ਕੇ 5 ਲੱਖ ਰੁਪਈਆ ਲੱਗਾ ਸੀ।
ਇਸੇ ਇਲਾਜ 'ਚ?
5.5 ਲੱਖ ਰੁਪਈਆ ਇਸੇ ਇਲਾਜ ਤੇ। ਤੇ ਆਪਣਾ ਤਾਂ ਰਹਿ ਗਿਆ ਸਾਰਾ 3.5 ਤੋਂ ਉੱਤੇ ਹੀ। ਠੀਕ ਆ ਫਿਰ ਤਾਂ, 3.20 ਰਹਿ ਗਿਆ। ਫਰਕ ਬਹੁਤ ਆ। ਹਾਂ, ਬਹੁਤ ਫਰਕ ਪਿਆ।
ਨਾਲੇ ਆਪਾਂ ਨੂੰ ਪੈਂਦੀ ਕਹਿੰਦੇ ਨਹੀਂ ਫਿਰ।
ਨਾ, ਮਿਹਨਤ ਨਾਲ ਆਪੇ ਚੱਲਣ। ਨਹੀਂ, ਉਹ ਤਾਂ ਗੁੱਡ ਪੇਸ਼ੈਂਟ ਕਰਕੇ ਹੀ ਉਹਨਾਂ ਨੇ ਕਰ। ਕਿਵੇਂ?
ਅੱਜ ਤੁਹਾਡੀ ਭੈਣ ਜੀ ਅਸੀਂ ਪਹੁੰਚਾ ਤੀ ਤੁਹਾਡੇ ਘਰੇ। ਭੈਣ ਜੀ ਤੁਹਾਡੇ ਪਹੁੰਚਾ ਤੀ। ਇਹ ਇੱਧਰਲੇ ਸਾਹ ਸੀ ਨਾ, ਨਹੀਂ ਨਹੀਂ, ਅਜੇ 10 ਮਿੰਟ ਵੇਖ ਲਓ। ਕਹਿੰਦੇ ਨਹੀਂ ਨਹੀਂ, ਪਹਿਲਾਂ ਮੈਨੂੰ ਕੋਈ ਦੌਰਾ, ਨਹੀਂ ਨਹੀਂ, 10 ਮਿੰਟ ਵੇਖ ਲਓ।
10 ਮਿੰਟ ਵੇਂਹਦਿਆਂ ਵੇਂਹਦਿਆਂ ਟਾਈਮ ਲੰਘ ਜਾਣਾ।
ਹੁਣ ਤੁਸੀਂ ਖੁਸ਼ ਤੁਹਾਡੀ
ਐਸੇ ਆਏ ਸੀ ਨਾ ਵੀ ਐਸੇ ਕੰਮ ਕਦੇ ਅੱਗੇ ਨੂੰ ਆ।
ਅੱਗੇ ਐਵੇਂ ਹੀ ਘਰ ਰਹਿ ਗਏ ਨਾ ਘਰ ਚ।
ਖੁਸ਼ ਤੁਸੀਂ ਤੁਹਾਡੀ ਮਤਲਬ ਮਿਸਿਸ ਆ ਗਏ ਨੇ।
ਮਿਸਿਸ।
ਹਾਂ, ਪੂਰਾ ਖੁਸ਼।
ਬਾਗੋ ਬਾਗ।
ਪੂਰੇ।
ਵਜਨ ਘਟ ਗਿਆ ਉਦੋਂ ਦਾ ਲੱਗਦਾ।
ਉਹ ਮੈਨੂੰ ਉਹ ਨਰਸ ਕਹਿੰਦੀ, ਤੁਹਾਡੀ ਕੀ ਲੱਗਦੀ ਹੈ? ਮੈਂ, ਮੇਰਾ ਤਾਂ ਸਭ ਕੁਝ ਹੀ ਇਹ ਹੈ। ਉਹ ਆ ਕੇ ਪੁੱਛਣ ਲੱਗ ਗਏ ਨਾ ਜੋ ਮੈਂ ਸਾਈਨ ਕੀਤੇ, ਕਹਿੰਦੇ ਤੁਹਾਡੀ ਕੀ ਲੱਗਦੀ ਹੈ? ਮੈਂ, ਮੇਰਾ ਤਾਂ ਸਾਰਾ ਕੁਝ ਇਹੀ ਹੈ। ਕਹਿੰਦੇ ਫਿਰ ਅਸੀਂ ਸਮਝ ਗਏ।
ਸਮਝ ਹੀ ਜਾਂਦਾ ਗਾ।
ਫੇਰ ਨਹੀਂ ਬੋਲੇ ਉਹ। ਉਹ ਡਰਦਾ ਬੜਾ ਈ। ਹੁਣ, ਹੁਣ, ਹੁਣ ਲੈ। ਚੱਲੇ ਫਿਰ। ਨੰਬਰ ਪਲੇਟਾਂ ਤਾਂ ਲਵਾਈਆਂ ਨਹੀਂ ਇਹਨੂੰ, ਨੰਬਰ ਪਲੇਟਾਂ ਤਾਂ ਲਵਾਈਆਂ ਨਹੀਂ। ਸੋਹਣੇ ਲਾਏ।
ਰੀਜਨਲ ਹੀ, ਰੀਜਨਲ ਹੀ ਰੱਖੇ, ਰੀਜਨਲ ਹੀ।
ਰੀਜਨਲ ਹੀ ਆ।
ਰੀਜਨਲ ਲਾਏ ਗਏ।
ਹਾਂ।
ਦੇਸੀ ਦਾ ਕੰਮ ਹੀ ਕੋਈ ਨਹੀਂ।
ਦੇਸੀ ਦਾ ਕੰਮ ਕੋਈ ਨਹੀਂ ਕਹੇ। ਭੈਣ ਜੀ ਹੁਣ ਹੌਲੀ ਹੌਲੀ ਆਉਣਗੇ, ਗੱਲਾਂ ਬਾਤਾਂ ਕਰਦੇ ਕਰਦੇ।
ਕੋਡਿੰਗ ਕਰਾਉਣੀ ਹੈ।
ਕਰਾ ਲਾ ਤਾਂ ਕਿੱਦਣ ਦਾ ਕਹਿਣ ਦਾ ਕੋਡਿੰਗ ਦਾ।
ਕੋਡਿੰਗ ਕਰਾਈਏ, ਝੀਟਾਂ ਬਹੁਤ।
ਕਰਾ ਲਾ ਫਿਰ ਕੋਡਿੰਗ। ਸਰਦਾਰਨੀ ਹਲੇ ਬਾਹਰ ਹੀ ਨਹੀਂ ਨਿਕਲੀ ਤੇ ਗੱਲਾਂ ਬਾਤਾਂ ਤੋਂ ਮਸਰੂਫ। ਭੈਣ ਉਹਦੀ ਲੰਮੇ ਪਈ ਮੰਜੇ ਤੇ ਵਿਚਾਰੀ।
ਓਏ ਆ ਬਲੈਕ ਕਰ ਦਈਏ ਓਏ, ਆਹ ਵਾਲਾ ਬਲੈਕ ਪੇਂਟ ਕਰਾ ਦਈਏ ਤੇ।
ਉਹ ਜਾ ਗਾ।
ਸੋਹਣੀ ਲੱਗੂ ਸਾਰੀ ਬਲੈਕ ਬਲੈਕ, ਆਲ ਬਲੈਕ। ਰੀਜਨਲ ਤਾਂ ਬਹੁਤ ਰੱਖਦਾ ਤੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਹੈ। ਸੋ ਅਸੀਂ ਇਜਾਜ਼ਤ
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਤੇ ਮੰਮੀ ਹੁਣ ਠੀਕ ਆ। ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਨ੍ਹਾਂ ਨੇ ਪ੍ਰੇ ਕੀਤੀ ਜਾਂ ਜਿਨ੍ਹਾਂ ਨੇ ਕਮੈਂਟਾਂ ਦੇ ਵਿੱਚ ਗੋਡ ਬਲੈਸ you ਲਿਖਿਆ, thank you.
ਧੰਨਵਾਦ, ਸ਼ੁਕਰ ਹੈ ਜੀ। Love you ਅੰਨੇਵਾ।
ਧੰਨਵਾਦ, ਲਵ you ਸਾਰਿਆਂ ਨੂੰ।